ਮੇਰੀ ਬੱਚੀ ਮਾਰਤੀ।
ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ।
ਸਾਨੂੰ ਇਨਸਾਫ ਚਾਹੀਦਾ ਹੈ।
ਇਹਨੇ ਸਾਨੂੰ
ਵਿਆਹ ਤੋਂ ਬਾਅਦ ਕੁੜੀਆਂ ਨੂੰ ਤੰਗ ਪਰੇਸ਼ਾਨ ਕਰਨਾ ਭਾਵੇਂ ਕੋਈ ਨਵੀਂ ਘਟਨਾ ਨਹੀਂ ਹੈ, ਪਰ ਆਖਿਰਕਾਰ ਇਹ ਕਿਸ ਦੀ ਸ਼ਹਿ ਤੇ ਅਤੇ ਕਿਸ ਦੀ ਮਰਜ਼ੀ ਦੇ ਨਾਲ ਇੰਜ ਕਰਦੇ ਨੇ। ਸਹੁਰੇ ਪਰਿਵਾਰ ਵਾਲੇ ਪਹਿਲਾਂ ਚਾਵਾਂ ਦੇ ਨਾਲ ਕੁੜੀ ਨੂੰ ਵਿਆਹ ਕੇ ਘਰ ਲਿਆਉਂਦੇ ਨੇ ਅਤੇ ਬਾਅਦ ਦੇ ਵਿੱਚ ਉਸ ਦੀ ਜਾਨ ਹੀ ਲੈ ਲੈਂਦੇ ਨੇ। ਇਸ ਦੇ ਵਿੱਚ ਜਾਨ ਕੁੜੀ ਦੇ ਪਰਿਵਾਰਕ ਮੈਂਬਰਾਂ ਦੀ ਵੀ ਜਾਂਦੀ ਹੈ, ਕਿਉਂਕਿ ਉਹ ਤਿਲ-ਤਿਲ ਕਰਕੇ ਇਹੀ ਸੋਚ ਕੇ ਮਰਦੇ ਨੇ ਕਿ ਸਾਡੀ ਧੀ ਦੇ ਨਾਲ ਇਹ ਬਣ ਕੀ ਗਿਆ। ਦਾਜ ਦਹੇਜ ਦੇ ਲਈ ਕੁੱਟਮਾਰ ਕਰਨ ਦਾ ਇੱਕ ਹੋਰ ਸਾਹਮਣੇ ਆ ਰਿਹਾ ਹੈ, ਜਿੱਥੇ ਵਿਆਹੁਤਾ ਕੁੜੀ ਦੇ ਨਾਲ ਹੀ ਸੱਸ ਅਤੇ ਪਤੀ ਦੇ ਵੱਲੋਂ ਤਸ਼ੱਦਦ ਕੀਤਾ ਜਾਂਦਾ ਸੀ। ਕਦੇ ਮੋਟਰਸਾਈਕਲ ਤੇ ਇੰਜ ਹੀ ਪਰੇਸ਼ਾਨ ਕਰਦੀ ਕੁੜੀ ਦੀ ਜਾਨ ਲਈ ਗਈ ਹੈ, ਜਿਸ ਦੇ ਵਿੱਚ ਮੁਲਜ਼ਮਾਂ ਦੇ ਵਿੱਚ ਮ੍ਰਿਤਕਾ ਦਾ ਪਤੀ ਧਰਮਿੰਦਰ ਸਿੰਘ ਅਤੇ ਸੱਸ ਸੁਖਵਿੰਦਰ ਕੌਰ ਨੇ ਅਤੇ ਇਹ ਨੇੜੇ ਬੱਸ ਅੱਡਾ ਸਮਾਣਾ ਦੇ ਰਹਿਣ ਵਾਲੇ ਨੇ। ਫਿਲਹਾਲ ਪੁਲਿਸ ਦੇ ਵੱਲੋਂ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਕੀਤੀ ਗਈ ਹੈ ਤੇ ਅਗਲੀ ਜਾਂਚ ਪੜਤਾਲ ਜਾਰੀ ਹੈ। ਦੱਸ ਦੇਈਏ ਕਿ ਇਸ ਕੁੜੀ ਦਾ ਨਾਮ ਰੁਪਿੰਦਰ ਕੌਰ ਸੀ, ਜਿਸ ਦੀ ਉਮਰ ਮਹਿਜ਼ 23 ਸਾਲ ਦੀ ਸੀ। ਉਸ ਦੇ ਪਿਤਾ ਹਰਬੰਸ ਸਿੰਘ ਵਾਸੀ ਰਸੂਲਪੁਰ ਪਟਿਆਲਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਕਿ ਕਿੰਜ ਕਰੀਬ ਸਾਲ ਕੁ ਪਹਿਲਾਂ ਹੀ ਉਹਨਾਂ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ, ਪਰ ਵਿਆਹ ਤੋਂ ਬਾਅਦ ਹੀ ਪਤੀ ਅਤੇ ਸੱਸ ਉਸ ਦੇ ਨਾਲ ਕੁੱਟਮਾਰ ਕਰਦੇ ਸਨ ਅਤੇ ਅਕਸਰ ਹੀ ਪੇਕੇ ਆ ਕੇ ਉਹ ਰਹਿਣ ਲੱਗ ਪੈਂਦੀ ਸੀ, ਕਿਉਂਕਿ ਉੱਥੇ ਉਸ ਨੂੰ ਰਹਿਣ ਜੋਗੀ ਥਾਂ ਤੱਕ ਵੀ ਨਸੀਬ ਨਹੀਂ ਹੁੰਦੀ ਸੀ। ਪੰਚਾਇਤੀ ਰਾਜ਼ੀਨਾਮਾ ਕਰਕੇ ਉਸ ਨੂੰ ਘਰ ਲੈ ਗਏ ਸੀ। ਕੁਝ ਦਿਨ ਬਾਅਦ ਫਿਰ ਤੋਂ ਕੁੱਟਮਾਰ ਕੀਤੀ ਗਈ ਅਤੇ ਦਾਜ ਦਹੇਜ ਦੀ ਮੰਗ ਕੀਤੀ ਗਈ। ਇਹਨਾਂ ਸਾਰੀਆਂ ਗੱਲਾਂ ਦੇ ਕਾਰਨ ਹੀ ਹੁਣ ਕੁੜੀ ਦੀ ਜਾਨ ਜਾ ਚੁੱਕੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਦੇ ਪਤੀ ਧਰਮਿੰਦਰ ਸਿੰਘ ਨੂੰ ਹਿਰਾਸਤ ਦੇ ਵਿੱਚ ਲਿਆ, ਜਦੋਂ ਕਿ ਉਸ ਦੀ ਸੱਸ ਹਲੇ ਵੀ ਪੁਲਿਸ ਦੀ ਗਿਰਫਤ ਤੋਂ ਬਾਹਰ ਹੈ। ਉਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਰੁਪਿੰਦਰ ਕੌਰ 23 ਸਾਲ ਦੀ ਕੁੜੀ ਦੇ ਨਾਲ ਉਸ ਦੇ ਹੀ ਪਤੀ ਨੇ ਇੰਜ ਕਰਨਾ ਹੈ। ਜੇਕਰ ਪਰਿਵਾਰਕ ਮੈਂਬਰਾਂ ਨੂੰ ਥੋੜ੍ਹਾ ਜਿਹਾ ਵੀ ਪਤਾ ਹੁੰਦਾ ਤਾਂ ਉਹ ਧਰਮਿੰਦਰ ਸਿੰਘ ਦੇ ਨਾਲ ਆਪਣੀ ਧੀ ਦਾ ਵਿਆਹ ਕਦੇ ਵੀ ਨਾ ਕਰਦੇ। ਪਰ ਇਹ ਸਹੁਰੇ ਵਾਲੇ ਪਹਿਲਾਂ ਤਾਂ ਚੰਗੇ ਬਣਦੇ ਨੇ, ਪਰ ਜਿਵੇਂ ਜਿਵੇਂ ਵਿਆਹ ਨੂੰ ਸਮਾਂ ਪੈਂਦਾ ਹੈ ਤਾਂ ਇਹਨਾਂ ਦੇ ਸਾਰੇ ਰੰਗ ਬਾਹਰ ਨਿਕਲਣ ਲੱਗ ਪੈਂਦੇ ਨੇ। ਇੱਕ ਸਾਲ ਦੇ ਵਿੱਚ ਹੀ ਮਾਪਿਆਂ ਦੀ ਲਾਡਲੀ ਧੀ ਦੇ ਪਰਿਵਾਰਕ ਮੈਂਬਰ ਰੋ ਰੋ ਕੇ ਇਨਸਾਫ ਮੰਗ ਰਹੇ ਨੇ।
ਨੂੰ ਫੋਨ ਕੀਤਾ, ਧਮਕੀਆਂ ਦਿੰਦਾ, ਆਂਦਾ ਤੁਹਾਡਾ ਬੱਚਾ ਨਹੀਂ ਮੈਂ ਕੋਈ ਛੱਡਣਾ। ਮੁੰਡੇ ਦੀ ਮਾਂ ਕਹਿੰਦੀ ਮੇਰੇ ਭਤੀਜੇ ਮੇਰੇ ਪੁਲਿਸ 'ਚ ਨੇ, ਜੋ ਕਰਨਾ ਤੁਸੀਂ ਕਰ ਲਓ, ਸਾਨੂੰ ਕੋਈ ਨਹੀਂ ਕੁਝ ਕਰ ਸਕਦਾ। ਹਜੇ ਵੀ ਦੇਖੋ ਜਨਾਨੀ ਦੇ ਮੂੰਹ ਨੂੰ ਖੂਨ ਲੱਗਾ, ਇੰਨਾ ਕੁਝ ਬੋਲਦੀ ਸਾਨੂੰ, ਸਾਡੀ ਧੀ ਖਾ ਕੇ ਖਾ।
ਕਿੰਨਾ ਪੈਸਾ ਖਰਚ?
1.5 ਸਾਲ ਪਹਿਲੋਂ ਵਿਆਹ ਕੀਤਾ ਜੀ। ਬੀਏ ਲਾਸਟ ਪੇਪਰ ਰਹਿ ਗਏ ਹੁਣ, ਪੇਪਰ ਲੰਘ ਗਏ ਹੁਣ, ਪਤਾ ਨਹੀਂ ਲੱਗਾ ਨੈਟ ਨਾ ਕਰਨ ਚੱਲਣ ਕਰਕੇ।
ਤੇ ਕੀ ਮੰਗ ਕਰਦੇ ਸੀ ਲੜਕੀ ਤੋਂ?
ਮੰਗ ਪਹਿਲੋਂ ਦਾਜ ਮੰਗਦੇ ਨੇ, ਦਾਜ ਵੀ ਦਿੱਤਾ ਹੈ। ਫਿਰ ਬੁਲਟ ਦੀ ਹੁਣ ਮੰਗ ਕਰਦੇ ਪਏ ਹੁਣ, ਤੇ ਇੱਕ ਦਿਨ 10,000 ਰੁਪਈਆ ਮੰਗਿਆ ਨੂੰ ਮੈਸੇਜ ਵਿਖਾ ਦੇਣ ਤੁਹਾਨੂੰ ਮੋਬਾਈਲ ਦੇ ਵਿੱਚ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਪੰਜਾਬ ਹੋਮਗਾਰਡ ਚ ਹਾਂ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ? ਪੁਲਿਸ ਨੇ ਮੁਕੱਦਮਾ ਦਰਜ
ਅਸੀਂ ਤੇ ਇਨਸਾਫ ਮੰਗਣੇ ਆ ਬਸ, ਹੋਰ ਕੁਝ ਨਹੀਂ ਸਾਨੂੰ ਚਾਹੀਦਾ।
ਲੜਕੀ ਹੈ, ਕਿੱਥੇ ਦੀ ਰਹਿਣ ਵਾਲੀ ਸੀ ਔਰ ਕੀ ਹੋਇਆ ਸਾਰਾ ਕੁਝ ਦੱਸੋ।
ਇਹ ਜੀ ਲੜਕੀ ਰੁਪਿੰਦਰ ਕੌਰ ਪੁੱਤਰੀ ਹਰਬੰਸ ਸਿੰਘ, ਵਾਸੀ ਪਿੰਡ ਰਸੋਲਪੁਰ ਜੋੜਾ, ਤਹਿਸੀਲ ਪਟਿਆਲਾ ਦੀ ਰਹਿਣ ਵਾਲੀ ਸੀ। ਧਰਮਿੰਦਰ ਸਿੰਘ ਪੁੱਤਰ ਨਿਧਾਨ ਸਿੰਘ, ਵਾਸੀ ਹੈਪੀ ਸਾਈਕਲ ਸਟੈਂਡ ਨੇੜੇ ਬੱਸ ਸਟੈਂਡ ਸਮਾਣਾ ਨਾਲ ਵਿਆਹੀ ਸੀ ਜੀ। ਉਹ ਵਿਆਹ ਤੋਂ ਬਾਅਦ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ, ਹੋਰ ਦਾਜ ਲਿਆਉਣ ਵਾਸਤੇ ਅਤੇ ਬੁਲਟ ਮੋਟਰਸਾਈਕਲ ਦੀ ਮੰਗ ਕਰਦੇ ਸੀ, ਜਿਸ ਕਰਕੇ ਲੜਾਈ ਝਗੜਾ ਕਰਕੇ ਉਹਦੀ ਕੁੱਟਮਾਰ ਕਰਦੇ ਸੀ। ਇਹ 7 ਤਰੀਕ ਨੂੰ ਸਵੇਰ ਕਰੀਬ 10 ਕੁ ਵਜੇ ਘਰੋਂ ਚਲੀ ਗਈ ਸੀ ਜਾਂ ਭੇਜੀ ਸੀ, ਇਹਦੇ ਬਾਰੇ ਅਜੇ ਪੜਤਾਲ ਚੱਲ ਰਹੀ ਹੈ ਜੀ। ਉਹਦਾ ਅੱਜ ਪੋਸਟਮਾਰਟਮ ਕਰਕੇ ਕਰਵਾ ਕੇ ਡਾਕਟਰਾਂ ਪਾਸੋਂ।
ਕਿਸ ਤਹਿਤ ਮਾਮਲਾ ਦਰਜ ਹੋਇਆ?
ਹਾਂਜੀ।
ਕਿਸ ਧਾਰਾ ਤਹਿਤ ਮੁਕੱਦਮਾ ਦਰਜ ਹੋਇਆ?
ਇਹਦਾ ਹੋਇਆ ਜੀ 306, 34 ਆਈਪੀਸੀ ਜੀ।
ਕਿੰਨੇ ਬੰਦੇ ਦੇ ਖਿਲਾਫ?
ਦੋ ਬੰਦਿਆਂ ਦਾ, ਇੱਕ ਤੇ ਆਪਣਾ ਮ੍ਰਿਤਕਾ ਦੇ ਪਤੀ ਦੇ ਤੇ ਇੱਕ ਉਹਦੀ ਸੱਸ ਦੇ ਖਿਲਾਫ ਹੋਇਆ ਜੀ।
ਕੋਈ ਗ੍ਰਿਫਤਾਰੀ ਨਹੀਂ ਹੋਈ?
ਹਾਂ ਜੀ, ਉਹਦੇ ਪਤੀ ਦੀ ਗ੍ਰਿਫਤਾਰੀ ਹੋ ਚੁੱਕੀ ਕੱਲ੍ਹ।